ਐਡੇ ਦਿਆਲੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਜੇ ਭਾਈ ਆਕਲ ਦੀ ਬੱਚੀ ਬੀਬੀ ਸੂਰਤੀ ਮਨਮੁਖਾਂ ਦੇ ਘਰ ਵਿਆਹੀ ਗਈ ਹੈ, ਉਹ ਸਖੀ ਸਰਵਰ ਨੂੰ ਮੰਨਦੇ ਨੇ। ਡੋਲਾ ਜਾ ਰਿਹਾ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ, ਸੰਗਤਾਂ ਤੁਰੀਆਂ ਜਾ ਰਹੀਆਂ ਨੇ ਟੋਲੇ ਬਣਾ ਬਣਾ ਕੇ, ਨਾਲ ਨਾਲ ਜਪਦੀਆਂ ਨੇ। ਕੀ ਸੰਗਤਾਂ ਜਪਦੀਆਂ ਪਈਆਂ ਨੇ? ਆਓ ਦਾਸ ਦਾ ਦਿਲ ਹੈ, ਤੁਸੀਂ ਵੀ 2 ਮਿੰਟ ਹਾਜ਼ਰੀ ਲਗਾਓ। ਜੋ ਘਰਾਂ 'ਚ ਬੈਠ ਕੇ ਵੇਖ ਰਹੇ ਨੇ ਉਹ ਵੀ ਨਾਲ ਨਾਲ ਇਹ ਜਾਪ ਕਰਿਓ, ਜੋ ਇੱਥੇ ਬੈਠੇ ਉਹ ਵੀ ਜਾਪ ਕਰਿਓ, ਜੇ ਕੋਈ ਸੇਵਾ ਪਿਆ ਕਰਦਾ ਉਹ ਵੀ ਨਾਲ ਨਾਲ ਜਾਪ ਕਰਿਓ। ਹੱਥ ਜੋੜ ਲਓ ਸਤਿਗੁਰ ਦੇ ਪਿਆਰ ਦੇ ਵਿੱਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤਾਂ ਜਾਪ ਕਰਦੀਆਂ ਤੁਰੀਆਂ ਜਾ ਰਹੀਆਂ ਨੇ ਤੇ ਇਹ ਡੋਲੇ ਦਾ ਪਰਦਾ ਪਿੱਛੇ ਕੀਤਾ ਇੱਕ ਬਜ਼ੁਰਗ ਮਾਈ ਨੂੰ ਪੁੱਛਦੀ ਹੈ ਬੀਬੀ ਸੂਰਤੀ ਵੀ ਮਾਤਾ ਜੀ ਕਿੱਧਰ ਜਾ ਰਹੇ ਹੋ, ਸੰਗਤਾਂ ਕਿੱਧਰ ਜਾ ਰਹੀਆਂ ਨੇ? ਤੇ ਅੱਗੋਂ ਉਹ ਮਾਈ ਪਤਾ ਕੀ ਕਹਿੰਦੀ? ਕਹਿੰਦੀ ਬੱਚੀਏ, ਕੋਲ ਹੀ ਡਰੋਲੀ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਏ ਹੋਏ ਨੇ, ਤਾਂ ਅੰਮ੍ਰਿਤ ਵੇਲੇ ਦੇ ਦੀਵਾਨ ਉੱਥੇ ਲੱਗਦੇ ਨੇ, ਤੇ ਅਸੀਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ। ਇਹ ਬੀਬੀ ਸੂਰਤੀ ਨੇ ਕੀ ਕੀਤਾ ਜੀ? ਆਪਣਾ ਇੱਕ ਕੰਗਣ ਲਾਹਿਆ ਤੇ ਇੱਕ ਕੁਹਾਰ ਨੂੰ ਦਿੱਤਾ ਜਿਹਨੇ ਡੋਲਾ ਚੁੱਕਿਆ ਹੋਇਆ। ਦੂਜਾ ਸੋਨੇ ਦਾ ਕੰਗਣ ਲਾਹਿਆ ਦੂਜੇ ਨੂੰ, ਤੀਜਾ ਕੰਗਣ ਲਾਹਿਆ ਤੀਜੇ ਨੂੰ, ਚੌਥਾ ਕੰਗਣ ਲਾਹਿਆ ਚੌਥੇ ਨੂੰ। ਉਹ ਚਾਰੇ ਕੁਹਾਰ ਆਖਣ ਲੱਗੇ, ਬੱਚੀਏ ਤੂੰ ਇਹ ਸੋਨੇ ਦੇ ਕੀਮਤੀ ਕੰਗਣ ਸਾਨੂੰ ਕਿਉਂ ਦੇ ਰਹੀ ਆ? ਤੇ ਹੱਥ ਜੋੜ ਕੇ ਆਖਣ ਲੱਗੀ, ਕਹਿੰਦੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਕੋਲ ਹੀ ਮੇਰੇ ਗੁਰੂ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ, ਮੇਰਾ ਡੋਲਾ ਸੰਗਤਾਂ ਦੇ ਪਿੱਛੇ ਪਿੱਛੇ ਲੈ ਚੱਲੋ ਉਧਰ, ਖਰੇ ਮੁੜ ਕੇ ਦਰਸ਼ਨ ਹੋਣ ਕਿ ਨਾ ਹੋਣ, ਜਾਂਦੀ ਵਾਰ ਇੱਕ ਵਾਰ ਮੈਨੂੰ ਮੇਰੇ ਮਾਲਕ ਮੇਰੇ ਗੁਰੂ ਜੀ ਦੇ ਦਰਸ਼ਨ ਕਰਾ ਦਿਓ। ਉਹ ਕੁਹਾਰ ਸੰਗਤਾਂ ਦੇ ਪਿੱਛੇ ਪਿੱਛੇ ਡੋਲਾ ਲੈ ਗਏ। ਇਸੇ ਤਰ੍ਹਾਂ ਦੀਵਾਨ ਲੱਗੇ ਹੋਏ ਨੇ, ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਇਹ ਬੀਬੀ ਸੂਰਤੀ ਪਿੱਛੇ ਨਮਸਕਾਰ ਕਰਕੇ ਬੈਠ ਗਈ। ਭਾਗਾਂ ਵਾਲੇ ਦੀਵਾਨ ਦੀ ਸਮਾਪਤੀ ਹੋਈ, ਬੀਬੀ ਸੂਰਤੀ ਉੱਠੀ, ਆ ਕੇ ਸਤਿਗੁਰ ਦੇ ਚਰਨਾਂ ਤੇ ਆਪਣਾ ਮਸਤਕ ਰੱਖਿਆ ਤੇ ਅੱਖਾਂ 'ਚ ਵਿਰਾਗ ਦੇ ਨਾਲ, ਨੇਤਰਾਂ 'ਚ ਜਲ ਦੇ ਨਾਲ ਸਤਿਗੁਰ ਦੇ ਮੁਬਾਰਕ ਚਰਨ ਧੋ ਦਿੱਤੇ। ਆਖਣ ਲੱਗੀ, ਸਤਿਗੁਰੂ ਮੈਂ ਤੇ ਮੇਰੇ ਪਿਤਾ ਜੀ ਤੁਹਾਨੂੰ ਮੰਨਣ ਵਾਲੇ, ਗੁਰੂ ਨਾਨਕ ਜੀ ਦੀ ਬਾਣੀ ਪੜ੍ਹਨ ਵਾਲੇ, ਸਤਿਗੁਰੂ ਜਿੱਥੇ ਮੈਂ ਵਿਆਹੀ ਗਈ ਹਾਂ ਉਹ ਤਾਂ ਸਖੀ ਸਰਵਰ ਨੂੰ ਮੰਨਦੇ ਨੇ, ਸਾਰੀ ਜ਼ਿੰਦਗੀ ਮੈਂ ਕਿਵੇਂ ਬਤੀਤ ਕਰਾਂਗੀ? ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਿਰਪਾ ਕਰੋ, ਹੇ ਮੇਰੇ ਪਿਤਾ ਜੀ ਕਿਰਪਾ ਕਰੋ, ਤੁਸੀਂ ਬੰਦੀ ਛੋੜ ਪਿਤਾ ਹੋ, ਬੰਧਨ ਕੱਟਣ ਵਾਲੇ ਹੋ, ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਿਰਪਾ ਕਰੋ। ਤਰਲੇ ਪਾ ਰਹੀ ਹੈ ਬੀਬੀ ਸੂਰਤੀ। ਸਤਿਗੁਰੂ ਜੀ ਬੜੇ ਸਹਿਜ ਵਿੱਚ ਆਖਣ ਲੱਗੇ, ਕਹਿੰਦੇ ਬੱਚੀਏ ਆਪਣਾ ਸਿਰ ਚੁੱਕ, ਤੂੰ ਪਿਤਾ ਦੀ ਗੋਦ ਵਿੱਚ ਆਈ ਆ, ਆਪਣਾ ਸਿਰ ਚੁੱਕ। ਜਦੋਂ ਸਿਰ ਚੁੱਕਿਆ, ਸਤਿਗੁਰੂ ਨੇ ਆਪਣਾ ਸੱਜਾ ਹੱਥ ਅੱਗੇ ਇਦਾਂ ਵਧਾਇਆ ਜੀ। ਸੱਜੇ ਹੱਥ ਦਾ ਅੰਗੂਠਾ ਸਤਿਗੁਰੂ ਉਸ ਬੀਬੀ ਦੇ ਮਸਤਕ ਤੇ ਇਦਾਂ ਫੇਰਦੇ ਨੇ। ਆਖਣ ਲੱਗੇ, ਬੱਚੀਏ ਤੂੰ ਗੁਰੂ ਨਾਨਕ ਦੀ ਸ਼ਰਨ ਵਿੱਚ ਆਈ ਆ, ਅੰਮ੍ਰਿਤ ਵੇਲੇ ਸੰਗਤ ਕੀਤੀ ਹੈ, ਗੁਰਬਾਣੀ ਸੁਣੀ ਹੈ, ਅੰਮ੍ਰਿਤ ਵੇਲੇ ਸੰਗਤ ਦੇ ਸਦਕੇ, ਗੁਰਬਾਣੀ ਸੁਣਨ ਦੇ ਸਦਕੇ ਜਾ ਬੱਚੀਏ, ਤੇਰਾ ਪਿਛਲਾ ਮਿਟਿਆ ਤੇ ਨਵਾਂ ਲਿਖਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰੂ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰੂ ਨਾਮ ਦਿਓ ਰਿਣ ਲਾਥਾ। ਸਤਿਗੁਰ ਨੇ ਫਿਰ ਐਸੀ ਬਖਸ਼ਿਸ਼ ਕੀਤੀ, ਇਹ ਬੀਬੀ ਸੂਰਤੀ ਦੇ ਘਰ ਸਿੱਖੀ ਦੇ ਬੂਟੇ ਲਾਤੇ, ਬੂਟੇ।
ਇਹਦੇ ਘਰ ਅੱਗੇ ਪੁੱਤਰ ਭਾਈ ਰੂਪਾ ਹੁੰਦਾ ਹੈ ਗੁਰਮੁਖੋ। ਇਹ ਉਹੋ ਹੀ ਗੁਰਮੁਖੋ ਸਾਖੀ ਹੈ, ਉਹ ਇਤਿਹਾਸ ਹੈ, ਜਦੋਂ ਪਿਓ ਪੁੱਤ ਖੇਤਾਂ 'ਚ ਕੰਮ ਕਰਦੇ ਨੇ ਤੇ ਪਿਆਸ ਲੱਗਦੀ ਹੈ। ਜਦੋਂ ਪੁੱਤਰ ਕਹਿੰਦਾ ਹੈ, ਪਿਤਾ ਜੀ, ਇਹ ਠੰਡੇ ਜਲ ਵੱਲ ਵੇਖ ਕੇ ਮੈਨੂੰ ਗੁਰੂ ਜੀ ਦੀ ਯਾਦ ਆ ਗਈ, ਕਿੰਨਾ ਚੰਗਾ ਹੋਵੇ ਜੇ ਇਹ ਜਲ ਪਹਿਲਾਂ ਛੇਵੇਂ ਪਾਤਸ਼ਾਹ ਛਕਣ। ਭਾਈ ਸਾਧਾ ਤੇ ਭਾਈ ਸਾਧੂ, ਤੇ ਇਹ ਭਾਈ ਸਾਧੂ ਤੇ ਭਾਈ ਰੂਪਾ ਫਿਰ ਅੱਗੇ। ਇਹ ਪਿਓ ਪੁੱਤਰ ਨੇ ਫਿਰ ਛੇਵੇਂ ਪਾਤਸ਼ਾਹ ਨੂੰ ਜਲ ਛਕਾਇਆ ਸੀ। ਬੜੀਆਂ ਬਖਸ਼ਿਸ਼ਾਂ ਛੇਵੇਂ ਪਾਤਸ਼ਾਹ ਨੇ ਕੀਤੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਦਿਆਲੂ ਨੇ। ਮੇਰੇ ਕਹਿਣ ਦਾ ਭਾਵ, ਸਤਿਗੁਰੂ ਉਹ ਵੀ ਚੀਜ਼ਾਂ ਨਾਲ ਨਵਾਜਦੇ ਨੇ, ਉਹ ਵੀ ਦਾਤਾਂ ਨਾਲ ਨਵਾਜ ਦਿੰਦੇ ਨੇ ਜਿਹੜੀਆਂ ਕਰਮਾਂ 'ਚ ਨਹੀਂ ਲਿਖੀਆਂ। ਗੱਲ ਹੈ ਸ਼ਰਧਾ ਦੀ, ਗੱਲ ਹੈ ਭਾਵਨਾ ਦੀ।